Hello guys, welcome back to my YouTube channel. ਹਾਂਜੀ, ਠੰਡ ਆਈ ਕਿ ਨਹੀਂ ਆਈ ਹਜੇ ਤੱਕ?
ਸਭ ਤੋਂ ਔਖਾ ਕੰਮ ਆ ਕੱਪੜੇ ਸੰਭਾਲਣੇ, ਪ੍ਰੈਸ ਕੀਤੇ ਹੋਏ, ਤਹਿ ਲੱਗੇ ਹੋਏ।
ਹਾਂਜੀ ਗਾਇਸ, ਸਾਨੂੰ ਪਤਾ ਹੀ ਆ ਹੁਣ ਦਿਨ ਛੋਟੇ ਨੇ ਹਨਾ, ਤੇ ਪਤਾ ਹੀ ਨਹੀਂ ਲੱਗਦਾ ਟਾਈਮ ਦਾ ਕਦੋਂ ਸਵੇਰ ਹੁੰਦੀ ਹੈ ਤੇ ਕਦੋਂ ਸ਼ਾਮ ਹੁੰਦੀ ਹੈ। ਤੁਹਾਡੇ ਨਾਲ ਵੀ ਸੇਮ ਇਦਾਂ ਹੀ ਹੁੰਦਾ? ਕਮੈਂਟ 'ਚ ਜ਼ਰੂਰ ਦੱਸਿਓ। ਦੇਖ ਲਓ, ਕੱਪੜਿਆਂ ਦਾ ਕੰਮ ਤਾਂ ਨਿਬੜਨ ਤੇ ਆਉਂਦਾ ਹੀ ਨਹੀਂ ਨਾ ਹੁੰਦਾ, ਇੰਨਾ ਢਿੱਗ ਲੱਗਿਆ ਰਹਿੰਦਾ ਨਾ। ਇੱਕ ਦਿਨ ਆਪਾਂ ਤੈਅ ਲਗਾਉਂਦੇ ਹਾਂ ਤੇ ਦੂਸਰੇ ਦਿਨ ਫਿਰ ਉਸ ਤੋਂ ਵੀ ਵੱਧ ਕੱਪੜੇ ਹੋ ਜਾਂਦੇ ਨੇ ਸੰਭਾਲਣ ਵਾਲੇ।
ਗਾਇਜ਼, ਇੱਕ ਗੱਠੜੀ ਦੇਖੋ ਹੋਰ ਪਈ ਆ ਹਜੇ ਕੱਪੜੇ ਸੰਭਾਲਣ ਵਾਲੀ। ਮਾਈ ਗੋਡ, ਇੱਕ ਸੰਭਾਲੀ ਆ, ਇੱਕ ਹੋਰ ਪਈ ਆ। ਸਰਦੀਆਂ ਦੇ ਕੱਪੜੇ ਵੈਸੇ ਵੀ ਹੁਣ ਬਹੁਤ ਹੋ ਜਿਆ ਕਰਨੇ ਆ, ਧੋਣੇ ਵੀ ਔਖੇ, ਸੁਕਾਣੇ ਵੀ ਔਖੇ। ਬਾਕੀ ਚਲੋ ਪ੍ਰੈਸ ਕਰਨੇ ਤਾਂ ਥੋੜਾ ਜਿਹਾ ਹੁੰਦਾ ਹੀ ਹੈ ਟਫ ਕੰਮ, ਪਰ ਧੋਣੇ ਸਰਦੀ ਦੇ ਵਿੱਚ ਕੱਪੜੇ ਤੇ ਸੁਕਾਣੇ ਇਹ ਬੜਾ ਔਖਾ ਕੰਮ ਹੈ। ਚਲੋ ਵੀ ਹੁਣ ਕੱਪੜੇ ਆਪਾਂ ਸੈੱਟ ਕਰ ਲਈਏ, ਪ੍ਰੈਸ ਵਾਲੇ ਸਾਰੇ ਸੰਭਾਲ ਲਈਏ। ਗਰਮੀਆਂ ਦੇ ਕੱਪੜੇ ਹਜੇ ਰੱਖਣ ਵਾਲੇ ਪਏ ਆ ਥੋੜੇ ਜਿਹੇ ਸਾਡੇ, ਥੋੜੇ ਤਾਂ ਰੱਖੇ ਗਏ ਆ। ਸਰਦੀਆਂ ਦੇ ਕੱਪੜੇ ਦੇਖ ਕੇ ਮਜ਼ਾ ਆ ਜਾਂਦਾ ਨਾ, ਠੰਡ ਏਡੀ ਹੁੰਦੀ ਹੈ ਨਾ, ਐ ਹੁੰਦਾ ਫਟਾਫਟ ਪਾ ਲਈਏ ਸਰਦੀਆਂ ਦੇ ਕੱਪੜੇ। ਇਹਨਾਂ ਨੂੰ ਹੁਣ ਆਪਾਂ ਬਾਏ ਬਾਏ ਕਰਾਂਗੇ ਗਰਮੀਆਂ ਦੇ ਕੱਪੜਿਆਂ ਨੂੰ, ਸਰਦੀਆਂ ਦੇ ਕੱਪੜਿਆਂ ਨੂੰ welcome ਕਰਦੇ ਹਾਂ। ਥੋੜੇ ਜਿਹੇ ਰਹਿ ਗਏ ਕੱਪੜੇ ਸੰਭਾਲਣ ਵਾਲੇ, ਯੇ ਬਾਕੀ ਸੰਭਾਲੇ ਗਏ ਇੰਨੇ ਕੱਪੜੇ। ਗਾਇਜ਼, ਅੱਜ ਅੱਜ ਆਂਟੀ ਆਣਾ ਘਰੇ, ਸਾਹਮਣੇ ਵਾਲਿਆਂ ਘਰੇ ਬਣੂਗਾ ਸਾਗ ਤੇ ਮੱਕੀ ਦੀ ਰੋਟੀ, ਤੇ ਵਲੋਗ ਨਾਲ ਜੁੜੇ ਰਹੋ। ਤੁਹਾਨੂੰ ਲਾਸਟ ਤੱਕ, ਮਤਲਬ ਕਿ ਲਾਸਟ ਵਿੱਚ ਦੇਖਿਓ ਐਂਡ ਤੱਕ ਵਲੋਗ ਕਿਵੇਂ ਦਾ ਲੱਗਿਆ ਕਮੈਂਟ ਕਰਿਓ, ਠੀਕ ਹੈ। ਅੱਜ ਆਪਾਂ ਖਾਵਾਂਗੇ ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ, ਉਹ ਵੀ ਆਂਟੀ ਹੋਣਾ ਦੇ ਘਰੇ, ਆਂਟੀ ਦੇ ਹੱਥਾਂ ਦਾ ਬਣਿਆ ਹੋਇਆ। ਜੁੜੇ ਰਹੋ ਵਲੋਗ ਦੇ ਨਾਲ। ਉਹ ਵੀ ਚੁੱਲ੍ਹੇ ਤੇ ਬਣਾਉਣਾ ਉਹਨਾਂ ਨੇ ਸਾਗ ਵੀ, ਮੱਕੀ ਦੀ ਰੋਟੀ ਵੀ। ਘਰੇ ਤਾਂ ਮੈਂ ਵੀ ਬਣਾ ਲੂੰਗੀ ਸਾਗ ਹਨਾ ਤੇ ਮੱਕੀ ਦੀ ਰੋਟੀ, ਪਰ ਜੋ ਟੇਸਟ ਆਂਟੀ ਦੇ ਹੱਥਾਂ ਦਾ ਨਾ, ਟੂ ਮੱਚ ਗੁੱਡ। ਬਹੁਤ ਟੇਸਟੀ ਸਾਗ ਬਣਾਉਂਦੇ ਆ ਆਂਟੀ, ਉਹ ਵੀ ਚੁੱਲ੍ਹੇ ਤੇ। ਵਾਹ ਜੀ ਵਾਹ।
ਬਸ ਕੱਪੜੇ ਆਪਣੇ ਜੁੜ ਗਏ ਆ ਤੇ ਹੁਣ ਬੈੱਡ ਸ਼ੀਟ ਵਗੈਰਾ ਚੇਂਜ ਕਰਾਂਗੇ, ਖਲਾਰਾ ਚੁੱਕਾਂਗੇ ਸਾਰਾ, ਫਿਰ ਬ੍ਰੇਕਫਾਸਟ ਦਾ ਟਾਈਮ ਹੋ ਜਾਣਾ, ਤਿਆਰ ਕਰਾਂਗੇ। ਡਿਨਰ ਅੱਜ ਆਂਟੀ ਹੋਣਾ ਦੇ ਘਰੇ ਹੀ ਆ ਸਾਡਾ। ਬਈ ਉਹ ਕਹਿੰਦੇ ਨੇ ਤਾਂ ਹੀ ਨਾ, ਉਹ ਕਹਿਣਗੇ ਤੁਸੀਂ ਇੱਧਰ ਹੀ ਖਾਣਾ ਖਾਣਾ ਰਾਤ ਦਾ। ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਹੈ ਤੇ ਇੱਥੇ ਹੀ ਖਾਣਾ ਖਾਣਾ ਤੁਸੀਂ।
ਲੋ ਜੀ, ਇੱਧਰ ਸਾਡੇ ਆਂਟੀ ਜੀ ਕਰ ਰਹੇ ਨੇ ਸਾਗ ਦੀ ਤਿਆਰੀ। ਗ੍ਰੀਨ ਗ੍ਰੀਨ ਦੇਖੋ ਕਿੰਨਾ ਵਧੀਆ ਹਰਾ ਹਰਾ ਸਾਗ ਆਂਟੀ ਦਾਤ ਨਾਲ ਕੱਟ ਰਹੇ ਨੇ।
ਚਲਿਏ।
ਬਹਿ ਜਾਓ, ਚਾਹ ਬਣਾਉਣੀ ਆ, ਜਾਣਾ ਕਿੱਥੇ ਆ?
ਕਿੱਥੇ? ਆਂਟੀ ਨਾਲ ਜਾ ਰਹੀ ਹੈ ਰਜਤ ਨੂੰ ਲੈਣ।
ਤੂੰ ਤਾਂ ਜਾ, ਅਸੀਂ ਚਾਹ ਬਣਾ ਕੇ ਪੀਵਾਂਗੇ, ਤੁਹਾਡੇ ਵਾਸਤੇ ਬਣਾ ਕੇ ਰੱਖਾਂਗੇ।
ਮੈਂ ਉਧਰ ਲੰਘਣਾ, ਅੱਗੇ ਲੰਘਣਾ ਹੈ ਅਸੀਂ। ਤੇ ਮੈਂ ਤਾਂ ਪਹਿਲਾਂ ਚਾਹ। ਕੀ ਕਰਦੇ ਹੋ ਤੁਸੀਂ?
ਸਟਾਰਟ। ਆਪਾਂ ਅੱਜ ਸਾਗ ਬਣਾਇਆ ਚੁੱਲ੍ਹੇ ਤੇ, ਘੋਟਦੇ ਪਏ ਆ।
ਅੱਛਾ, ਤੁਸੀਂ ਬਣਾਇਆ?
ਨਹੀਂ, ਆਂਟੀ ਨੇ ਬਣਾਇਆ, ਆਪਾਂ ਘੋਟਣ ਆਏ ਆ। ਮੈਂ ਕਿਹਾ ਨਾਲ ਯੋਗਦਾਨ ਪਾ ਲਈਏ ਹਨਾ ਵੀ।
ਅੱਛਾ, ਚਲੋ ਕੋਟੋ। ਕੀ ਕਹਿੰਦੇ ਇਹਨੂੰ?
ਕਿਹਨੂੰ? ਸਰੋਂ ਦਾ ਸਾਗ। ਇਹਨੂੰ ਨਹੀਂ ਮੈਨੂੰ ਪਤਾ ਕੀ ਕਹਿੰਦੇ ਆ।
ਆ ਕੀ ਕਰ ਰਹੇ ਹੋ ਤੁਸੀਂ?
ਘੋਟ ਰਹੇ ਆ, ਘੋਟ ਰਹੇ ਆ ਕਹਿੰਦੇ ਆ।
ਅੱਛਾ,
ਸਾਗ ਘੋਟਦੇ ਪਏ ਆ ਬਈ,
ਠੀਕ ਹੈ, ਠੀਕ ਹੈ, ਵੈਰੀ ਗੁੱਡ, ਪਤਾ ਵਾ।
ਮਲਾਈ ਵਰਗਾ ਕਰ ਦੇਣਾ ਬਿਲਕੁਲ।
ਠੀਕ ਹੈ, ਓਕੇ।
ਲੋ ਜੀ, ਮਲਾਈ ਵਰਗਾ ਸਾਗ ਹੋ ਗਿਆ ਤਿਆਰ। ਕਿਹਦੇ ਕਿਹਦੇ ਮੂੰਹ 'ਚ ਪਾਣੀ ਆ ਰਿਹਾ ਵੀ ਦੱਸੋ ਕਮੈਂਟ 'ਚ।
ਸਭ ਦੇ।
ਵਾਓ, ਦੇਸੀ ਸਰੋਂ ਦਾ ਸਾਗ ਹੈ ਨਾ ਭਾਬੀ?
ਹਾਂਜੀ।
ਕਿਸੇ ਨੇ ਸਮਝਿਆ ਹੋਊਗਾ ਬਸ ਇੰਨਾ ਕੀ ਬਣਾਇਆ ਵਾ ਇਹਨਾਂ ਨੇ ਸਾਗ, ਇਹ ਨਹੀਂ ਪਤਾ।
ਨਹੀਂ ਨਹੀਂ ਜੀ, ਖੁੱਲੇ ਦਿਲ ਨਾਲ ਬਣਾਇਆ ਹੋਇਆ।
ਇੱਧਰ ਦੇਖੋ,
ਜਿਹਨੇ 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 ਲੈਣਾ ਆਜੋ,
ਖੁੱਲੇ ਭਾਂਡੇ 'ਚ ਖੁੱਲੇ ਦਿਲ ਨਾਲ। ਨਹੀਂ ਭਾਬੀ, ਐ ਨਹੀਂ ਕਹਿਣਾ, ਆ ਜਾਣਾ ਕਈਆਂ ਨੇ ਫਿਰ।
ਆ ਜਾਣ ਦੋ। ਸਭ ਦੂਰ ਦੂਰ ਹੀ ਨੇ, ਨੇੜੇ ਨੇੜੇ ਨਹੀਂ।
ਹਾਂ, ਤਾਂ ਹੀ ਕਹਿ ਰਹੇ ਆ ਨਾ ਵੀ ਜਿੰਨੇ ਜਿੰਨੇ ਖਾਣਾ ਆ ਜਾਓ।
ਠੀਕ ਬਣਿਆ।
ਬਹੁਤ ਘੈਂਟ, ਬਹੁਤ ਵਧੀਆ। ਵੀ ਮਿਹਨਤ ਵੀ ਤਾਂ ਦੇਖੋ, ਸਵੇਰ ਦਾ ਧਰਿਆ ਹੋਇਆ ਵਾ। ਟਾਈਮ ਕਿੰਨਾ ਹੋ ਗਿਆ? ਸੱਤ ਵੱਜਣ ਵਾਲੇ ਹੋ ਗਏ। ਧਰਿਆ ਕਿੱਥੇ ਸੀ?
ਚੁੱਲ੍ਹੇ ਤੇ।
ਚੁੱਲ੍ਹੇ ਤੇ।
ਬਾਰਾਂ ਵਜੇ।
ਬਾਰਾਂ ਵਜੇ ਦਾ ਧਰਿਆ ਹੋਇਆ।
ਹਾਂ।
ਇੱਧਰ ਦੀਦੀ ਤੁਸੀਂ ਕੀ ਕਰਕੇ ਹਟੇ ਹੋ?
ਪਿਆਜ਼ ਤੜਕਾ ਲਾਣਾ।
ਪਿਆਜ਼? ਅੱਖਾਂ 'ਚ ਪਾਣੀ ਆ ਗਿਆ।
ਹੋਰ ਆ ਗਿਆ।
ਤੜਕੇ ਲਈ ਪਿਆਜ਼ ਵੀ ਕੱਟ ਲਏ। ਇੱਧਰ ਚੁੱਲ੍ਹਾ।
ਚਲੋ ਜੀ, ਹੁਣ ਆਪਾਂ ਥੱਕ ਗਏ, ਹੁਣ ਆਰਾਮ।
ਥੱਕ ਗਏ, ਥੱਕ ਗਏ ਭਾਬੀ?
ਹੁਣ ਸਾਡੀ ਭਾਬੀ ਥੱਕ ਗਈ। ਹਾਂਜੀ, ਥੱਕ ਗਈ ਮੈਂ ਤਾਂ ਹੁਣ।
ਥੱਕਣਾ ਤਾਂ ਹੈਗਾ ਹੀ ਸੀ, ਸਾਰੀ ਦਿਹਾੜੀ ਤਾਂ ਲੱਗ ਜਾਂਦੀ ਆ ਹਨਾ ਸਾਗ ਤੇ ਹੀ।
ਹੋਰ ਚਲੋ
ਹੁਣ ਬੱਚਿਆਂ ਨੂੰ ਲੈਣ ਚੱਲਾਂਗੇ ਆਪਾਂ ਟਿਊਸ਼ਨ ਤੋਂ ਹਨਾ। ਚਲੋ,
ਯਾਰ, ਇਹ ਚ ਲਗਾ ਦਈਏ ਕੁਛ ਹੋਰ।
ਕੀ ਲਗਾਓਗੇ ਭਾਬੀ ਹੁਣ ਇਹਦੇ 'ਚ?
ਇਹ ਚ ਯਾਰ ਪਾਥੀ ਵੀ ਲੱਗੂਗੀ।
ਅੱਛਾ, ਪਾਥੀ ਤੇ ਹਾਂ, ਫਿਰ ਰੋਟੀ ਬਣਾਉਣੀ ਹੈ ਨਾ।
ਹਾਂ, ਲੱਕੜ ਵੀ ਲੱਗੂਗੀ। ਆਪਾਂ ਇੱਕ ਹੀ ਲਾ ਦਿੰਨੇ ਆ ਕਿਉਂਕਿ ਨਹੀਂ ਨਹੀਂ, ਹਜੇ ਆਪਾਂ ਉਹਨੂੰ ਆਲਣ ਪੈ ਨਾ ਸੇਕ ਲਵਾਵਾਂਗੇ ਤੇ ਆਪਾਂ ਘੱਟ ਅੱਗ ਰੱਖਾਂਗੇ ਸੇਕ ਤੇ।
ਹੂੰ, ਅੱਛਾ ਠੀਕ ਹੈ, ਓਕੇ ਓਕੇ ਓਕੇ। ਹਜੇ ਟਾਈਮ ਲੱਗੂਗਾ ਹਨਾ ਸਾਗ ਨੂੰ ਹੋਰ ਥੋੜਾ ਜਿਹਾ ਵੀ ਜਿਵੇਂ।
ਹਾਂਜੀ ਹਾਂਜੀ।
ਠੀਕ ਹੈ। ਲੋ ਜੀ,
ਫਿਰ ਰੋਟੀ ਲਈ ਤੇ ਫਿਰ ਆਪਾਂ ਹੋਰ ਅੱਗ ਮਚਾਵਾਂਗੇ ਨਾ।
ਠੀਕ ਹੈ ਜੀ। ਹੁਣ ਕਿਉਂ ਧਰਿਆ ਵਾ ਸਾਗ ਚੁੱਲ੍ਹੇ ਤੇ?
ਆਲਣ ਪਾਇਆ ਨਾ, ਸੇਕ ਲੱਗੂਗਾ ਸਾਗ ਨੂੰ।
ਓਕੇ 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 ਓਕੇ, ਠੀਕ ਹੈ ਜੀ। ਕਿੰਨੇ ਕਿੰਨੇ ਖਾਣਾ ਸਾਗ?
ਮੈਂ।
ਸੱਚੀ ਦੱਸੀਏ, ਸਾਗ ਤਾਂ ਆਪਾਂ ਅੱਜ ਬਣਾਇਆ ਹੀ ਨਹੀਂ। ਚਲੋ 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 ਚਲੋ, ਸਰਪ੍ਰਾਈਜ਼ ਹੈ, ਘਰੇ ਚੱਲੋ।
ਚਲੋ ਚਲੋ।
ਉਹ ਵਾਲੀ ਸਬਜ਼ੀ ਬਣਾਈ ਆ।
ਪਾਲਕ ਪਨੀਰ ਬਣਾਇਆ।
ਹਾਂ।
ਉਹ
ਤੇ ਸਾਗ।
ਸਾਗ।
ਤੁਹਾਡਾ ਸਾਗ ਖਾਣ ਦਾ ਮਨ ਕਰ ਰਿਹਾ? ਚਲੋ ਫਿਰ ਹੁਣੇ ਲੈ ਕੇ ਧਰ ਦਿੰਨੇ ਆ।
ਪਤਾ ਹੈ, ਸਾਗ ਹੀ ਬਣਾਇਆ ਸਾਨੂੰ ਸਾਨੂੰ ਨਾ।
ਚੱਲ, ਕਿੰਨਾ ਸ਼ੌਂਕ ਆ ਤੁਹਾਨੂੰ ਸਾਗ ਖਾਣ ਦਾ? ਭੰਗੜਾ ਪਾ ਕੇ ਦੱਸੋ, ਭੰਗੜਾ ਪਾ ਕੇ ਦੱਸੋ।
ਹੈਂ?
ਭੰਗੜਾ ਪਾ ਕੇ ਦੱਸੋ।
ਲੋ ਜੀ, ਸਾਗ ਬਣਨ ਦੀ ਖੁਸ਼ੀ ਦੇ ਵਿੱਚ ਬੱਚੇ ਦੇਖੋ।
ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਤਿਆਰੀਆਂ।
ਮੰਮਾ।
ਹਾਂਜੀ।
ਅੱਜ ਦੱਸਿਆ ਕੀ ਹੋਇਆ?
ਹਾਂਜੀ।
ਅਹ ਮੈਂ ਨਾ ਆਪਣੇ ਨਾ ਦੰਦਾਂ ਨਾਲ ਨਾ ਉਹ ਕੀਤਾ ਅਹ, ਉਹ ਉਹ ਆਵਾਜ਼ ਕੱਢੀ ਤੇ ਨਾ ਅਹ, ਹਨਾ, ਹਾਂਜੀ।
ਕੀ?
ਲੋ ਜੀ, ਅੱਗ ਘਟਦੀ ਪਈ ਆ। ਹੁਣ ਆਪਾਂ ਦੀਦੀ ਕੀ ਕਰਨਾ, ਪਾਥੀ ਲਗਾਣੀ ਆ ਕਹਿੰਦੇ?
ਪਾਥੀ ਲਗਾਓ, ਹਾਂ, ਹਾਂਜੀ, ਏਦਾਂ ਹੀ ਲਗਾਓ।
ਐਦਾਂ ਹੀ ਲਗਾਣੀ ਆ ਨਾ?
ਨਿਮਰ
ਬਸ ਕੱਲੀ ਪਾਥੀ, ਲੱਕੜ ਤਾਂ ਹੈਗੀ ਆ ਹਨਾ
ਆਂਟੀ।
ਲੱਕੜ ਤਾਂ ਬਾਅਦ ਚ ਲਗਾ ਲੈਂਦੇ ਨੇ।
ਵਿੱਚ, ਬਾਅਦ ਚੋਂ ਲਗਾਣਗੇ।
ਆਂਟੀ।
ਆਓ ਯਾਰ, ਅੱਗ ਬਲਣੀ ਸ਼ੁਰੂ ਹੋ ਗਈ। ਉਹ ਸੀ ਵੱਧ ਰਹੀ ਆ ਅੱਗ।
ਪੱਚੀ ਪੱਚੀ ਪੰਜਾਹ।
ਇੱਕ ਮਿੰਟ ਪੁੱਤ।
ਆਂਟੀ।
ਹਾਂਜੀ। ਗਾਇਜ਼, ਇਹ ਚੁੱਲ੍ਹੇ ਤੇ ਸਾਗ, ਮੱਕੀ ਦੀ ਰੋਟੀ, ਇਹ ਸਾਰੀਆਂ ਐਸ਼ਾਂ ਅਸੀਂ ਵੱਡਿਆਂ ਦੇ ਸਿਰ ਤੇ ਹੀ ਕਰ ਰਹੇ ਹਾਂ ਬਸ, ਕਿਉਂਕਿ ਸਾਨੂੰ ਤਾਂ ਚੁੱਲ੍ਹੇ ਤੇ ਸਾਗ ਬਣਾਉਣਾ ਆਉਂਦਾ ਹੀ ਨਹੀਂ। ਹਾਂਜੀ। ਧੂੰਆਂ ਚੜ ਰਿਹਾ ਹਨਾ।
ਬੜਾ ਧੂੰਆਂ ਚੜਿਆ ਅੱਜ ਤਾਂ ਮੈਨੂੰ। ਅੱਖਾਂ ਅੰਨ੍ਹੀਆਂ ਹੋ ਗਈਆਂ। ਲੈ
ਇੱਕ ਤਨੇ ਆਲੂ ਗੁਰ ਪਿਆਰਾ ਮੇਰੇ।
ਲੈ, ਹੁਣ ਨਹੀਂ ਬੁਝੂਗੀ। ਵੈਸੇ ਤਾਂ ਬਣ ਗਿਆ ਹੋਇਆ ਸਾਗ ਤਾਂ।
ਹਾਂਜੀ।
ਅਮ, ਦਾਦੀ, ਇਹ ਤਾਂ ਬਣ ਗਿਆ, ਫਿਰ ਇਹਨੂੰ ਸੇਕ ਕਿਉਂ ਲਗਾ ਰਹੇ ਹੋ?
ਚਲ। ਆਟਾ ਨਹੀਂ ਪਾਇਆ ਵਿੱਚ ਮੱਕੀ ਦਾ, ਕੱਚਾ ਹੀ ਖਾ ਜਾਣਾ।
ਇਹ ਕਦੋਂ ਪਾਇਆ ਸੀ?
ਹੂੰ, ਜਿਹਨੂੰ ਆਲਣ ਕਹਿੰਦੇ ਆਪਾਂ ਉਹ।
ਕਦੋਂ ਆਇਆ ਸੀ?
ਨਹੀਂ ਪਾਇਆ ਕਦੋਂ ਸੀ?
ਤੈਨੂੰ ਪੁੱਛ ਕੇ ਪਾਇਆ ਸੀਗਾ ਹੁਣੇ ਹੀ।
ਦੱਸ ਤੇ ਦੋ। ਆ ਫੇਰ ਬੁੱਝ ਗਈ।
ਕੋਈ ਨੀ।
ਹੁਣ ਬਲ ਜੂਗੀ।
ਮੈਨੂੰ ਇੱਕ ਤਰੀਕਾ ਆਉਂਦਾ, ਇਹਦੇ ਵਿੱਚ ਇੱਕ ਮਾਚਿਸ ਦੀ ਤੀਲੀ ਸੁੱਟ ਦੋ।
ਓਏ ਰੁਕ,
ਲੈ।
ਰੁਕ ਜਾ ਯਾਰ, ਕਿਉਂ ਤੰਗ ਕਰਦਾ?
ਆ ਪੰਗੇ ਬਾਜ਼ ਸਾਡੇ ਬੱਚੇ।
ਹਮ ਤਾਂ ਭੋਲੇ ਭਾਲੇ ਸੇ ਤਾਂ ਹਮ।
ਆਹੋ, ਤੁਹਾਡੇ ਵਰਗੇ ਭੋਲੇ ਭਾਲੇ ਦੋ ਹੋਰ ਹੋਣ ਬਸ ਫੇਰ ਤਾਂ।
ਇਹ ਮੈਂ ਜੋ ਸੁੱਟਦਾ ਕੁਛ ਆ ਦੇ ਚੱਲ ਵੀ ਦੇਖਿਆ, ਮੈਂ ਅੱਜ ਸਿੱਟੀ ਚੱਲ ਵੀ ਦੇਖਿਆ ਮੇਰਾ ਜਾਦੂ।
ਜਾ ਇੱਥੋਂ। ਹਾਂ, ਚੱਲ ਪਈ ਵੀ, ਚੱਲ ਪਈ, ਚੱਲ ਪਈ ਵੀ, ਚੱਲ ਪਈ।
ਵਾਹ ਰਜਤ, ਵਾਹ ਬਈ ਵਾਹ।
ਰਜਤ, ਰਜਤ ਨੇ ਜਾਦੂ ਚਲਾਤਾ ਬਈ, ਜਾਦੂ ਚੱਲ ਗਿਆ ਵੀ ਜਾਦੂ। ਬਣ ਗਿਆ ਸਾਗ ਤਾਂ, ਲੱਗ ਗਿਆ ਸੇਕ।
ਲੈ ਫੇਰ ਬੁੱਝ ਗਈ ਯਾਰ, ਤੂੰ ਮੇਰੀ ਬੇਇੱਜ਼ਤੀ ਕਰਾ।
ਬਸ ਹੁਣ ਤਵਾ ਧਰ ਲਓ।
ਤੁਹਾਨੂੰ ਆਹ ਦੇਣੇ ਆ ਭੁੰਨ ਕੇ।
ਤੁਹਾਡੇ ਕਰਕੇ ਆਲੂ ਪਾਏ ਆ ਇਹਦੇ ਚ,
ਆਲੂ ਵਿੱਚ ਰੱਖੇ ਅੱਗ 'ਚ,
ਸਾਗ ਚ ਨਹੀਂ ਪਾਏ। ਕਿਤੋਂ ਕੋਈ ਸਮਝ ਵੀ ਸਾਗ ਚ ਆਲੂ ਪਾਏ ਆ।
ਅੱਗ 'ਚ ਰੱਖੇ ਆ। ਓਏ ਇੰਨੇ ਥੋੜੀ ਰਜਤ, ਇੱਥੇ ਰੱਖ ਦੇ ਇੱਥੇ। ਉਹ ਵਾਹ ਹੋ ਜਾਣਾ ਰਜਤ, ਇਹਨੇ ਵਿੱਚ ਹੀ ਸੁੱਟਤਾ ਆਲੂ ਅੱਗ ਦੇ। ਹਾਂ ਵੀ।
ਨਿਵਰ ਦੇਖ ਇਹ।
ਲੋ ਬਈ, ਇੱਧਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰੋ। ਓਕੇ ਗਾਇਜ਼, ਮਿਲਦੇ ਆ ਫਿਰ ਜਲਦੀ ਤੋਂ ਜਲਦੀ ਆਪਾਂ ਨੈਕਸਟ ਵਲੌਗ ਦੇ ਵਿੱਚ। ਜੁੜੇ ਰਹੋ ਸਾਡੇ ਨਾਲ, ਤਦ ਤੱਕ ਲਈ ਬਾਏ ਬਾਏ।